ਪਹਿਲਾਂ ਜਿਹੜੇ ਬੰਦੇ ਰਾਤ ਨੂੰ ਕਿਰਚਾਂ ਲੈ ਕੇ ਘੁੰਮ ਰਹੇ ਨੇ ਤੇ ਇੱਕ ਸੈਕਿੰਡ 'ਚ ਇਕੱਠੇ ਹੁੰਦੇ ਨੇ, ਇਹ ਆਰਗੇਨਾਈਜ਼ਡ ਵਿੱਚ ਇੱਕ ਤਰ੍ਹਾਂ ਦਾ ਕ੍ਰਾਈਮ ਹੈ। ਇਹ ਆਰਗੇਨਾਈਜ਼ਡ ਕ੍ਰਾਈਮ ਹੋ ਰਿਹਾ ਹੈ ਔਰ ਇਹ ਟੋਟੈਲਿਟੀ 'ਚ ਹੋ ਰਿਹਾ ਆ। ਜਿਹੜਾ ਇਹ ਜਗਤਪੁਰੇ ਦੇ ਨਾਲ ਦੇ ਰਹਿਣ ਵਾਲੇ ਆ, ਉੱਥੇ 6500 ਵੋਟ ਦਾ ਪਹਿਲਾਂ ਵੀ ਰੌਲਾ ਪੈ ਚੁੱਕਿਆ ਹੈ, ਜਗਤਪੁਰੇ ਪਿੰਡ 'ਚ ਪਾ ਰਹੇ ਸੀ। ਅਸੀਂ ਆਨੇ ਇਹਨੂੰ ਆਰਗੇਨਾਈਜ਼ਡ ਕ੍ਰਾਈਮ 'ਚ ਲਿਆ ਜਾਵੇ, ਪਹਿਲੀ ਗੱਲ। ਦੂਜੀ ਗੱਲ, ਉਹਦੇ ਨਾਲ ਜਿੰਨੇ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਉਹ ਸਾਰੇ ਜੁੜੇ ਹੋਏ ਨੇ, ਉਹ ਅਰੈਸਟ ਕੀਤੇ ਜਾਣ। ਕੀ ਉਹਨਾਂ ਨੂੰ ਇਹ ਪਤਾ ਨਹੀਂ ਕਿ ਕਿਰਚਾਂ ਲੈ ਕੇ ਘੁੰਮ ਰਹੇ ਨੇ? ਐਡੀ ਕਿਰਚ ਬਾਈ ਜੀ, ਉਹ ਵੀ ਕਿਵੇਂ ਪਾਈ ਆ ਉਹਨੇ? ਐ ਮਾਰੀ, ਮਾਰ ਕੇ ਉਹਨੂੰ ਘੁਮਾਇਆ ਤੇ ਫੇਰ ਬਾਹਰ ਕੱਢੀ ਹੈ। ਉਹਦੇ ਨਾਲ ਲੀਵਰ ਪੰਚਰ ਹੋਇਆ। ਲੀਵਰ ਪੰਚਰ ਹੋਣ ਤੋਂ ਬਾਅਦ ਕੀ ਹੁੰਦਾ ਦੱਸੋ? ਲੰਗਸ ਗਏ ਵਿੱਚ ਹੀ। ਪਹਿਲੀ ਗੱਲ ਇਹ ਕੀਤਾ ਜਾਵੇ। ਦੂਜੀ ਗੱਲ ਸਰ, ਜਿਹੜੀ ਮੋਸਟ ਇੰਪੋਰਟੈਂਟ ਹੈ, ਇੱਥੇ ਕੁੰਬੜਾ ਕਾਂਡ ਹੋਇਆ, ਹੁਸ਼ਿਆਰਪੁਰ ਹਰਵੀਰ ਕਾਂਡ ਹੋਇਆ, ਲੁਧਿਆਣੇ ਕਿੰਨੇ ਕਾਂਡ ਹੋਏ ਨੇ। ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਇਹਦੇ ਤੇ ਕਾਨੂੰਨ ਬਣਾਇਆ ਜਾਵੇ। ਕਾਨੂੰਨ ਤੱਕ ਇੱਕ ਸਾਲ ਪਹਿਲਾਂ, ਬਲਕਿ ਸਵਾ ਸਾਲ ਹੀ ਹੋ ਗਿਆ ਜੀ ਕੁੰਬੜਾ ਕਾਂਡ ਨੂੰ, ਸਵਾ ਸਾਲ ਪਹਿਲਾਂ ਇਹ ਡਿਸਾਈਡ ਹੋਇਆ ਸੀ ਕਿ ਇਹਨਾਂ ਦੀ ਓਰੀਜਨਲ ਪੇਪਰਾਂ ਦੀ ਵੈਰੀਫਿਕੇਸ਼ਨ ਹੋਊਗੀ। ਸੁਣ ਲਓ ਸਰ, ਮੈਨੂੰ ਇੱਕ ਵਾਰੀ ਗੱਲ ਕਹਿ ਲੈਣ ਦਿਓ ਸਰ। ਤੁਸੀਂ ਜਿਵੇਂ ਤੁਸੀਂ ਕੀਤਾ, ਮੈਨੂੰ ਗੱਲ ਕਰ ਲੈਣ ਦਿਓ। ਤੁਸੀਂ ਮੈਨੂੰ ਇਹਦਾ ਇੱਕ ਦੱਸ ਦਿਓ ਲੈ ਵੀ ਇਹ ਕਿੱਥੋਂ ਦੇ ਰਹਿਣ ਵਾਲੇ ਨੇ, ਇਹ ਕਿੰਨੇ ਜਣੇ ਨੇ, ਇਹਨਾਂ ਦੇ ਓਰੀਜਨਲ ਪੇਪਰਾਂ ਦੀ ਵੈਰੀਫਿਕੇਸ਼ਨ ਹੋਈ ਸੀ ਕਿ ਨਹੀਂ ਹੋਈ ਸੀ? ਜੇ ਨਹੀਂ ਹੋਈ ਸੀ ਤਾਂ ਕਿਉਂ ਨਹੀਂ ਹੋਈ ਸੀ ਤੇ ਹੁਣ ਅੱਗੇ ਤੋਂ ਕੀ ਕਰਨ ਵਾਲੇ ਆ? ਐਂਡ ਅਬਵ ਆਲ ਲਾਸਟ, ਇਹ ਕਾਨੂੰਨ ਬਣਨਾ ਚਾਹੀਦਾ। ਇਹ ਨੀਤੀਗਤ ਫੈਸਲਾ ਹੈ। ਨੀਤੀਗਤ ਫੈਸਲਾ ਤੁਹਾਡੇ ਹੱਥ 'ਚ ਨਹੀਂ, ਉਹ ਮੁੱਖ ਮੰਤਰੀ ਦੇ ਹੱਥ 'ਚ ਹੈ। ਮੁੱਖ ਮੰਤਰੀ ਫੋਰਟਿਸ ਦੇ ਵਿੱਚ ਹੈ। ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਡੋਮੀਸਾਈਲ ਕਾਨੂੰਨ ਨਾ ਬਣਾਉਣ ਦੇ ਪਿੱਛੇ ਵਜ੍ਹਾ ਕੀ ਹੈ? ਜਿਹੜਾ ਅੱਧਾ ਹਿੰਦੁਸਤਾਨ ਬਣਾ ਚੁੱਕਿਆ ਹੈ, ਉਹ ਅਸੀਂ ਕਿਉਂ ਨਾ ਬਣਾਈਏ ਕਾਨੂੰਨ? ਸਾਡੀ ਇਹ ਮੰਗ ਹੈ ਕਿ ਕਿਉਂ ਨਹੀਂ ਹੋ ਰਿਹਾ ਗਾ? ਇਸ ਕਰਕੇ ਆ ਸਾਡੀਆਂ ਮੰਗਾਂ ਦਾ ਜਵਾਬ ਹੋਊਗਾ। ਅਸੀਂ ਆਓ ਬੈਠੋ, ਆਓ ਵੇਖੋ, ਇੱਕ ਤੁਹਾਨੂੰ ਗੱਲ ਦੱਸ ਦਿਆਂ। ਤੁਹਾਨੂੰ ਪਤਾ ਬਲ ਸਾਹਿਬ, ਇਹ ਕੱਲਾ ਮੁੰਡਾ ਹੈ, ਉਹ ਬੈਠਾ ਪਿਓ ਸਾਹਮਣੇ ਉਹਦਾ, ਕੱਲਾ ਮੁੰਡਾ ਹੈ ਔਰ ਸ਼ਰੀਫ ਮੁੰਡਾ ਹੈ। ਆ ਕੇ ਮਹਾਸ਼ਿਵਰਾਤਰੀ ਤੇ ਉਹ ਮੱਥਾ ਟੇਕਣ ਆਏ ਦੋਸਤ, ਉਹ ਖੜ ਕੇ ਬਾਹਰ ਆਂਦੇ, ਯਾਰ ਮੱਥਾ ਟੇਕਿਆ ਜਾ ਕੇ। ਜਨਮ ਦਿਨ ਸੀਗਾ ਉਹਦਾ, ਦੂਜਾ ਮੁੰਡਾ ਜਿਹੜਾ ਗਿਆ ਸੀ ਉਹਦਾ ਜਨਮ ਦਿਨ ਸੀ, ਉਹ ਮਹਾਸ਼ਿਵਰਾਤਰੀ ਤੇ ਮੰਦਿਰ 'ਚ ਮੱਥਾ ਟੇਕਣ ਗਏ, ਬਾਹਰ ਖੜੇ ਸ਼ਰਾਫਤ ਨਾਲ। ਇਹ ਬੰਦਿਆਂ ਦਾ ਕੀ ਆਪਾਂ ਇਹੋ ਜਿਹੇ ਬੰਦੇ, ਇਹੋ ਜਿਹੀਆਂ ਚੀਜ਼ਾਂ ਕੰਟੀਨਿਊ ਹੋਣਗੀਆਂ ਸਰ? ਨਹੀਂ ਹੋਣਗੀਆਂ ਨਾ? ਤੁਸੀਂ ਦੱਸੋ, ਦੱਸੋ, ਦੱਸੋ।